ਹੈਲੋ, ਮੈਂ Dr. 13 Kaur ਲੈ ਕੇ ਹਾਜ਼ਰ ਹਾਂ ਇੱਕ ਨਵੀਂ ਵੀਡੀਓ, ਨਵਾਂ ਵਿਸ਼ਾ। ਜੁੜੇ ਰਹੋ ਮੇਰੇ ਨਾਲ ਵੀਡੀਓ ਦੇ ਅੰਤ ਤੱਕ। ਜੇ ਨਾ ਤੁਸੀਂ ਕਰਜ਼ੇ 'ਚ ਡੁੱਬੇ ਹੋ, ਆਮਦਨ ਦੇ ਸਾਰੇ ਰਸਤੇ ਬੰਦ ਹੋ ਗਏ ਆ, ਬਲੌਕ ਹੋ ਗਏ ਆ, ਕੁਦਰਤੀ ਆ ਘਰ ਦੇ ਵਿੱਚ ਤਣਾਅ ਦਾ ਮਾਹੌਲ ਰਹਿਣਾ, ਤੰਗੀ ਜੂ ਚੱਲ ਰਹੀ ਹੈ, ਕਲੇਸ਼ ਵੱਧ ਜਾਣਾ, ਤਾਂ ਇਹ ਵੀਡੀਓ ਤੁਹਾਡੇ ਲਈ ਮੈਂ ਬਣਾ ਰਹੀ ਹਾਂ। ਕਾਰਨ ਕਰਜ਼ਾ ਲੈਣਾ ਮਾੜਾ ਨਹੀਂ, ਅੱਜ ਕੱਲ੍ਹ ਤਾਂ ਸਟੇਟਸ ਸਿੰਬਲ ਵੀ ਬਣ ਗਿਆ, ਵੱਡੇ ਵੱਡੇ ਅਹੁਦਿਆਂ 'ਤੇ ਲੋਕ ਆ ਪਰ ਵੱਡੇ ਵੱਡੇ ਕਰਜ਼ੇ ਲੈਂਦੇ ਆ। ਮੇਰੀ ਵੀਡੀਓ ਉਹਨਾਂ ਲੋਕਾਂ ਲਈ ਨਹੀਂ ਹੈ ਜਿਹੜੇ ਸ਼ੌਕੀਆ ਤੌਰ 'ਤੇ ਕਰਜ਼ੇ ਲੈਂਦੇ ਆ ਆਪਣੀ ਐਸ਼ ਪ੍ਰਸਤੀ ਲਈ। ਉਹ ਹਟ ਜਾਓ, ਮੇਰੀ ਵੀਡੀਓ ਨਾ ਹੀ ਸੁਣੋ। ਮੇਰੀ ਵੀਡੀਓ ਉਹਨਾਂ ਲੋਕਾਂ ਲਈ ਹੈ ਜਿਹੜੇ ਬਹੁਤ ਮਿਹਨਤ ਕਰਦੇ ਆ, ਪਰ ਕੁਝ ਕਾਰਨ ਰਹੇ ਆ ਕਿ ਕਰਜ਼ਾ ਚੜ੍ਹ ਗਿਆ ਪਰ ਉਤਰ ਨਹੀਂ ਰਿਹਾ। ਦੇਖੋ, ਮੈਂ ਝੂਠ ਨਹੀਂ ਵੇਚਦੀ, ਮੈਂ ਵਿਊ ਨਹੀਂ ਲੈਣੇ, ਮੈਂ ਤਾਂ ਤੁਹਾਡੇ ਨਾਲ ਪਰਿਵਾਰਕ ਤੌਰ 'ਤੇ ਗੱਲਾਂ ਕਰਦੀ ਹੁੰਦੀ ਹਾਂ। ਨਾ ਹੀ ਫਿਰ ਮੈਂ ਇਹ ਦੱਸਦੀ ਹਾਂ ਕਿ ਆਹ ਦੋ ਮਿਰਚਾਂ ਸਾੜ ਦਿਓ ਗੈਸ ਦੇ ਉੱਤੇ ਜਾਂ ਚੁੱਲ੍ਹੇ 'ਚ, ਆਪਣੇ ਤੋਂ ਵਾਰ ਕੇ ਤਾਂ ਬਣ ਜਾਓਗੇ ਤੁਸੀਂ ਕਰੋੜਪਤੀ, ਨਿਕਲ ਜਾਏਗੀ ਲਾਟਰੀ, ਉਤਰ ਜਾਏਗਾ ਰਾਤੋਂ ਰਾਤ ਕਰਜ਼। ਨਹੀਂ, ਮੈਂ ਇੱਦਾਂ ਤਾਂ ਮਹਾਂਪਾਪ ਆ, ਹੈ ਨਾ। ਦੁਨੀਆ ਦੇ ਉੱਪਰ ਨਾ ਅਸਲ 'ਚ ਇੱਕ ਕੈਟਾਗਰੀ ਉਹਨਾਂ ਲੋਕਾਂ ਦੀ ਹੈ ਜੋ ਖਾਨਦਾਨੀ ਅਮੀਰ ਹੁੰਦੇ ਆ ਬਾਏ ਬਰਥ, ਪੁਸ਼ਤ ਦਰ ਪੁਸ਼ਤ ਇਹ ਅਮੀਰੀ ਅੱਗੇ ਵੱਧਦੀ ਰਹਿੰਦੀ ਆ। ਬਜ਼ੁਰਗਾਂ ਦੀ ਸਖਤ ਮਿਹਨਤ ਨਾਲ ਅਰਜਿਤ ਕੀਤੇ ਧਨ ਦੇ ਨਾਲ ਅਗਲੀਆਂ ਪੀੜ੍ਹੀਆਂ ਐਸ਼ ਪ੍ਰਸਤੀ ਕਰਦੀਆਂ, ਹੈ ਤਾਂ ਕਰਮਾਂ ਦੀ ਖੇਡ ਨਾ, ਸੁਖਮਈ ਜੀਵਨ ਬਤੀਤ ਕਰਦੀਆਂ, ਕਿਉਂਕਿ ਉਹਨਾਂ ਦੇ ਕਰਮਾਂ 'ਚ ਸੁੱਖ ਲਿਖਿਆ ਹੈ। ਪੈਸਾ ਕਿਸੇ ਦਾ, ਸੁੱਖ ਉਹਨਾਂ ਦਾ, ਭੋਗੋ। ਇੱਕ ਕੈਟੇਗਰੀ ਵਿਚਾਰੀ ਉਹਨਾਂ ਲੋਕਾਂ ਦੀ ਹੈ ਜਿਨ੍ਹਾਂ ਲਈ ਇਹ ਮੈਂ ਵੀਡੀਓ ਬਣਾ ਰਹੀ ਹਾਂ ਕਿ ਜਿਨ੍ਹਾਂ ਦੇ ਬਜ਼ੁਰਗ ਐਸ਼ ਪ੍ਰਸਤੀਆਂ ਕਰਦੇ ਰਹੇ, ਇੰਨੇ ਗੈਰ ਜ਼ਿੰਮੇਵਾਰ ਰਹੇ ਕਿ ਸਾਰੀ ਉਮਰ ਮਿਹਨਤ ਕੀਤੀ ਨਹੀਂ, ਤੀਲਾ ਨਹੀਂ ਤੋੜਿਆ, ਪਰ ਆਪਣੀ ਅਗਲੀ ਪੀੜ੍ਹੀ ਨੂੰ ਵੱਡੇ ਵੱਡੇ ਕਰਜ਼ਾ ਜਿਹੜਾ ਉਹ ਵਿਰਸੇ ਦੇ ਵਿੱਚ ਦੇ ਗਏ, ਹੈ ਨਾ। ਫਿਰ ਉਹਨਾਂ ਦੇ ਵਿਚਾਰਿਆਂ ਦੇ ਹਾਂ ਮਨ ਦੇ ਵਿੱਚ ਗਾਲਾਂ ਹੀ ਆਉਣਗੀਆਂ, ਗਾਲਾਂ ਕੱਢੂਗੇ ਉਹਨਾਂ ਨੂੰ। ਜਦੋਂ ਉਹਨਾਂ ਦੀ ਔਲਾਦ ਸਾਰੀ ਉਮਰ ਕਰਜ਼ੇ ਦੇ ਬੋਝ ਥੱਲੇ ਦੱਬੀ ਰਹੇਗੀ ਤਾਂ ਦੁਆਵਾਂ ਤਾਂ ਦੇਣੋਂ ਰਹੀ ਆ, ਹੈ ਨਾ। ਮੋਟੀਆਂ-ਮੋਟੀਆਂ ਗਾਲਾਂ ਕੱਢਦੇ ਫਿਰ ਨਿਆਣੇ। ਆਪਣੇ ਬਜ਼ੁਰਗਾਂ ਦੇ ਕਰਜ਼ੇ ਦੀਆਂ ਕਿਸ਼ਤਾਂ ਉਤਾਰਦਿਆਂ ਕਈ ਵਿਚਾਰੇ ਮਰ ਖੱਪ ਜਾਂਦੇ ਆ। ਹੁਣ ਚੜ੍ਹਿਆ ਕਰਜ਼ਾ ਲੱਥਣਾ ਕਿੱਦਾਂ? ਇੱਕ ਪੀੜ੍ਹੀ ਸਖਤ ਮਿਹਨਤ ਕਰੇਗੀ, ਕਰਨੀ ਪੈਣੀ ਹੈ, ਆਮਦਨ ਦੇ ਸਰੋਤ ਵਧਾਉਣੇ ਪੈਣੇ ਆ। ਮੈਂ ਅਜਿਹਾ ਕੋਰਾ ਝੂਠ ਬਣਾ ਕੇ ਕੇਵਲ ਵਿਊ ਲੈਣ ਵਾਸਤੇ ਖੋਖਲੇ ਦਾਅਵੇ ਨਹੀਂ ਹੁਣ ਮੈਂ ਕਰਾਂਗੀ ਕਿ ਆਹ ਜੋਤਿਸ਼ ਉਪਾਅ ਕਰ ਲਓ, ਤੁਹਾਡੇ ਕੋਲ ਆ ਜਾਏਗਾ ਬੋਰੀਆਂ ਭਰ ਭਰ ਧਨ, ਇਹ ਉਪਾਅ ਕਰ ਲਓ ਤੇ ਲਾਹ ਲਓਗੇ ਰਾਤੋਂ ਰਾਤ ਕਰਜ਼ਾ। ਮੈਂ ਗੁੰਮਰਾਹ ਨਹੀਂ ਕਰਨਾ, ਮੇਰਾ ਦੀਨ ਧਰਮ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ। ਨਾਲੇ ਦੇਖੋ, ਤੁਸੀਂ ਜਿੰਨੀਆਂ ਵੀ ਮੇਰੀਆਂ ਵੀਡੀਓ ਦੇਖੀਆਂ ਸਾਥੀਓ, ਉਹਨਾਂ ਵੀਡੀਓ 'ਚ ਇੱਕੋ ਹੀ ਤਾਂ ਮੈਂ ਗੱਲ ਕਰਦੀ ਹਾਂ ਕਿ ਚੰਗੇ ਕਰਮ ਕਰਨੇ ਆ, ਤਾਂ ਮੈਂ ਆਪਣੇ ਖੁਦ ਦੇ ਮਾੜੇ ਕਰਮ ਕਿਉਂ ਕਰਾਂ ਖਰਾਬ ਝੂਠੀ ਵੀਡੀਓ ਪੇਸ਼ ਕਰਕੇ, ਝੂਠਾ ਦਾਅਵਾ ਪੇਸ਼ ਕਰਕੇ। ਹਾਂ, ਮੈਂ ਦਾਅਵੇ ਨਾਲ ਠੋਕ ਕੇ ਕਹਿ ਸਕਦੀ ਹਾਂ ਇੰਨਾ ਕਿ ਮੈਂ ਇੱਦਾਂ ਦੇ ਕਾਰਗਰ ਅਸਰਕਾਰਕ ਉਪਾਅ ਦੱਸਾਂਗੀ ਨਾ ਕਿ ਜੇ ਕਿਸੇ ਵੀ ਕਾਰਨ ਕਰਕੇ ਤੁਸੀਂ ਕਰਜ਼ੇ ਦੇ ਬੋਝ ਥੱਲੇ ਦੱਬੇ ਪਏ ਆ ਤਾਂ ਇੱਦਾਂ ਦੇ ਗਰੰਟਿਡ ਸਦੀਆਂ ਪੁਰਾਣੇ ਉਪਾਅ ਦੱਸ ਦੂੰਗੀ ਕਿ ਸੋਰਸ ਆਫ ਇਨਕਮ ਦੇ ਦਰਵਾਜ਼ੇ ਖੁੱਲ੍ਹਣਗੇ। ਮੇਰੀ ਗੱਲ ਧਿਆਨ ਨਾਲ ਸੁਣ ਲਓ, ਤੁਹਾਡੇ ਆਮਦਨ ਦੇ ਸਰੋਤ, ਸੋਰਸ ਆਫ ਇਨਕਮ ਦੇ ਦਰਵਾਜ਼ੇ ਖੁੱਲ੍ਹਣਗੇ।
ਦੇਖੋ ਨਾ, ਆਮਦਨ ਸ਼ੁਰੂ ਹੋ ਗਈ, ਘਰ ਦਾ ਵਧੀਆ ਗੁਜ਼ਾਰਾ ਵੀ ਹੋ ਜਾਣਾ ਤੇ ਕਰਜ਼ੇ ਦੀਆਂ ਕਿਸ਼ਤਾਂ, ਉਧਾਰ ਵੀ ਚੁਕਤਾ ਹੋ ਜਾਣਾ। ਮੈਂ 100% ਐਕੂਰੇਟ ਉਪਾਅ ਦੱਸਣ ਜਾ ਰਹੀ ਹਾਂ ਜੋ ਤੁਹਾਨੂੰ ਕੰਮ ਵੀ ਦੇਗਾ। ਤੁਹਾਡੀ ਮਿਹਨਤ ਤੁਸੀਂ ਕਰਨੀ ਹੈ ਤਾਂ ਪੈਸੇ ਆਉਣੇ ਆ, ਕਰਜ਼ਾ ਆਰਾਮ ਨਾਲ ਉਤਰ ਜਾਣਾ, ਫਿਕਰ ਨਹੀਂ ਕਰਨਾ। ਮੇਰਾ ਕੰਮ ਆ ਤੁਹਾਨੂੰ ਸ਼ਾਸਤਰੀ ਅਸਲ ਉਪਾਅ ਦੱਸਣੇ ਜਿਹੜੇ ਤੁਹਾਨੂੰ ਤੁਹਾਡੇ ਤੋਂ ਮਿਹਨਤ ਕਰਵਾਉਣ ਲੱਗ ਪੈਣਗੇ ਤੇ ਫਲਦਾਇਕ ਹੋਣ ਦੀ ਗਰੰਟੀ ਸ਼ਾਸਤਰਾਂ ਨੇ ਦਿੱਤੀ ਆ। ਚੱਲਦੇ ਹਾਂ ਆਪਾਂ ਉਪਾਵਾਂ ਵੱਲ। ਗੱਲ ਸੁਣੋ, ਕਾਪੀ ਪੈਨ ਲੈ ਲਓ। ਲਗਾਤਾਰ ਬੋਲਣਾ ਮੇਰੀ ਮਜਬੂਰੀ ਹੈ। ਤੁਸੀਂ 1-2 ਮਿੰਟ ਦੀ ਵੀਡੀਓ ਦੇਖਦੇ ਆ, ਜਦ ਕਿ ਖੁੱਲ੍ਹ ਕੇ ਗੱਲਾਂ ਕਰਨ ਲਈ ਜੇ 10 ਮਿੰਟ ਦੀ ਵੀਡੀਓ ਬਣ ਗਈ ਤਾਂ ਕੋਈ ਹਰਜ ਆ? ਇਸ ਕਰਕੇ ਮੈਨੂੰ ਸਪੀਡੋ ਸਪੀਡ ਬੋਲਣਾ ਪੈਂਦਾ, ਠੀਕ ਹੈ, ਵਿਦਆਊਟ ਐਨੀ ਬ੍ਰੇਕ। ਚਲੋ ਜੀ, ਪਹਿਲਾ ਉਪਾਅ ਜਿਹੜਾ ਤੁਹਾਡੇ ਆਮਦਨ ਦੇ ਰਸਤੇ ਖੋਲ੍ਹੇਗਾ, ਰੋਜ਼ ਸਵੇਰੇ 7 ਵਜੇ ਤੋਂ ਪਹਿਲਾਂ, 7 ਵਜੇ ਤੋਂ ਪਹਿਲਾਂ ਕਾਪੀ ਪੈਨ ਲੈ ਲਓ, ਲਿਖ ਲਓ। ਘਰ ਦੇ ਮੁੱਖ ਦਰਵਾਜ਼ੇ ਤੇ ਖੜ੍ਹੇ ਹੋਣਾ, 2 ਚਮਚੇ ਗੰਗਾ ਜਲ ਲੈਣੇ ਆ, ਇੱਕ ਚੁਟਕੀ ਵਿੱਚ ਹਲਦੀ ਮਿਲਾ ਲੈਣੀ ਆ, ਉਸ ਨੂੰ ਆਪਣੇ ਗੇਟ ਜਾਂ ਮੁੱਖ ਦਰਵਾਜ਼ੇ 'ਚ ਝਾੜੂ ਫੇਰ ਕੇ ਛਿੜਕ ਦੇਣਾ। ਹਾਂ, ਗੰਗਾ ਜਲ ਹਰੇਕ ਘਰ 'ਚ ਨਹੀਂ ਹੋ ਸਕਦਾ, ਤੁਸੀਂ ਕਿਸੇ ਵੀ ਪਵਿੱਤਰ ਸਰੋਵਰ ਦਾ ਅੰਮ੍ਰਿਤ ਲੈ ਲਓ। ਨਾਲ ਇੱਕ ਮਾਲਾ ਜਾਪ ਕਰਨੀ ਆ, ਲੋਕਾਂ ਤੋਂ ਨਹੀਂ ਡਰਨਾ, ਆਪਣਾ ਭਲਾ ਕਰਨਾ, ਆਪਣੀ ਜਾਨ ਬਚਾਉਣੀ ਆ, ਲੋਕ ਕੌਣ ਹੁੰਦੇ ਆ, ਠੀਕ ਹੈ। ਤੁਸੀਂ ਇੱਕ ਮਾਲਾ ਜਾਪ ਕਰਨੀ, ਓਮ ਨਮੋ ਭਗਵਤੇ ਵਾਸੁਦੇਵਾਏ, ਓਮ ਨਮੋ ਭਗਵਤੇ ਵਾਸੁਦੇਵਾਏ। ਇਹ 21 ਦਿਨ ਇਦਾਂ ਕਰ ਲੈਣਾ, ਰੁਕੀ ਹੋਈ ਆਮਦਨ ਮੁੜ ਕੇ ਚਾਲੂ ਹੋ ਜੂ, ਨਵੇਂ ਸੋਰਸ ਆਫ ਇਨਕਮ ਖੁੱਲ੍ਹ ਜਾਣਗੇ। ਦੂਜਾ ਉਪਾਅ ਦੱਸਣ ਲੱਗੀ ਹਾਂ, ਸ਼ਨੀਵਾਰ ਦੀ ਰਾਤ, ਕਾਲੀ ਬੋਲੀ ਰਾਤ, ਤੁਸੀਂ ਗੁੜ ਵੀ ਕਾਲਾ ਲੈਣਾ, ਜਿਹੜਾ ਕਾਲਾ ਪੈ ਜਾਂਦਾ ਨਾ ਬਹੁਤ ਪੁਰਾਣਾ ਗੁੜ, ਉਹਦੀ ਡਲੀ ਨੂੰ ਪਾਣੀ 'ਚ ਪਾ ਦੇਣਾ। ਜੱਲਾਂ ਹੀ ਪਾਣੀ 'ਚ ਉਹ ਡਲੀ ਘੁਲਦੀ ਆ, ਕਣਕ ਦੇ ਆਟੇ ਦੀ ਇੱਕ ਰੋਟੀ ਬਣਾ ਲਓ। 7 ਗਿਣ ਕੇ ਸਾਬਤ ਕਾਲੇ ਤਿਲ, ਟੁੱਟਿਓ ਨਾ ਹੋਣ, ਖੰਡਿਤ ਨਾ ਹੋਣ, ਉਹਨਾਂ ਨੂੰ ਇੱਕ ਕਾਲੇ ਕੁੱਤੇ ਨੂੰ ਦੇ ਦਿਓ ਜਾਂ ਫਿਰ ਕੁੱਤਾ ਨਹੀਂ ਲੱਭਦਾ ਤਾਂ ਗਾਂ ਨੂੰ ਖਿਲਾ ਦਿਓ। ਇੱਕ ਅਰਦਾਸ ਕਰਨੀ ਹੈ, ਕਰਜ਼ ਮੁਕਤ ਦੇਵ ਰੂਪ ਦੁੱਖ ਹਰਨੇ ਹੇ ਸਤਿਗੁਰੂ। ਲਾਈਨ ਦੁਬਾਰਾ ਬੋਲਣ ਲੱਗੀ ਤੁਹਾਡੇ ਭਲੇ ਲਈ, ਕਰਜ਼ ਮੁਕਤ ਦੇਵ ਰੂਪ ਦੁੱਖ ਹਰਨੇ ਹੇ ਸਤਿਗੁਰੂ। 11 ਸ਼ਨੀਵਾਰ ਲਗਾਤਾਰ ਕਰਕੇ ਦੇਖ ਲਓ, ਅਜਮਾਇਓ, ਕਰਜ਼ੇ ਉਤਾਰਨ ਲਈ ਆਮਦਨ ਦੀ ਰਕਮ ਮਿਲਣ ਲੱਗ ਪੈਣੀ ਹੈ ਤੁਹਾਨੂੰ। EMI ਜਿਹੜਾ ਇੰਸਟਾਲਮੈਂਟ ਦੇਣੀ, ਕਿਸ਼ਤ, ਉਹ ਦੇਣ ਦੀ ਸਮਰੱਥਾ, ਹੈਰਾਨ ਹੋ ਜਾਓਗੇ ਤੁਸੀਂ, ਸੋਰਸ ਆਫ ਇਨਕਮ ਆਏਗੀ। ਤੀਸਰਾ ਉਪਾਅ ਇੱਕ ਮੰਤਰ ਹੈ, ਓਮ ਸ਼੍ਰੀ ਰੀਣ ਮੁਕਤੈ ਨਮः, ਓਮ ਸ਼੍ਰੀ ਰੀਣ ਮੁਕਤੈ ਨਮः। ਇਹ ਮੰਤਰ 21 ਦਿਨ ਤੱਕ ਹਰ ਰੋਜ਼ ਇੱਕ ਮਾਲਾ ਜਪਣੀ ਹੈ। ਜਾਪ ਕਰਨ ਸਮੇਂ ਲਾਲ ਰੰਗ ਦੀ ਮਾਲਾ ਲੈਣੀ ਹੈ, ਮਿਲ ਜਾਂਦੀ ਬਾਜ਼ਾਰੋਂ ਬਥੇਰੀ, ਮੰਗਲ ਦੀ ਹੈ। ਮੰਤਰ ਜਪ ਕਰਨ ਤੋਂ ਬਾਅਦ ਇੱਕ ਗੁੜ ਦੀ ਡਲੀ ਗਾਂ ਨੂੰ ਖਿਲਾ ਲੈਣੀ। ਇੱਦਾਂ ਕਰਿਓ ਤੁਸੀਂ ਨਾ, ਉਹ ਡਲੀ ਪਹਿਲਾਂ ਰੱਖ ਲਿਓ ਪਾਠ ਕਰਨ ਤੋਂ ਕੋਲ। 21 ਦਿਨ ਇਹ ਮੰਤਰ ਪੜ੍ਹਨਾ, ਓਮ ਸ਼੍ਰੀ ਰੀਣ ਮੁਕਤਾਏ ਨਮः।
ਸੋ ਸਾਰਾ ਪਿਕਚਰ ਕਲੀਅਰ ਹੋ ਜਾਣੀ, ਤੁਹਾਨੂੰ ਮਹਿਸੂਸ ਹੋਊਗਾ ਕਿ Dr. 13 Kaur ਨੇ ਜੋ ਦੱਸਿਆ ਇਹ ਸੱਚਮੁੱਚ ਬੜੇ ਕਾਬਲੇ ਤਾਰੀਫ ਹਨ। ਸੋ ਬੱਚਤ ਵੀ ਹੋ ਜਾਵੇ, ਇੱਕ ਉਪਾਅ ਕਰਨਾ, ਖਾਸ ਟਿਪ ਦੇਣ ਲੱਗੀ ਹਾਂ। ਆਪਣੇ ਘਰ ਦੀ ਪੱਛਮ ਦਿਸ਼ਾ ਸਾਫ਼ ਰੱਖੋ। ਪੱਛਮ ਪਤਾ ਨਾ, ਜਿੱਧਰ ਸੂਰਜ ਚੜ੍ਹਦਾ ਉੱਧਰ ਮੂੰਹ ਕਰ ਲਓ, ਜਿਹੜੀ ਤੁਹਾਡੀ ਪਿੱਠ ਆ ਉਹ ਤੁਹਾਡੇ ਘਰ ਦੀ ਪੱਛਮ ਦਿਸ਼ਾ। ਕਦੇ ਵੀ ਉੱਥੇ ਟੁੱਟੇ ਭਾਂਡੇ ਨਾ ਹੋਣ, ਇਕੱਠੇ ਕਰੋਕਰੀ ਸਿੱਟੀ ਹੋਆ, ਚਿੱਬ ਪਏ ਭਾਂਡੇ ਪਏ ਆ, ਰੱਦੀ ਪਈ ਆ, ਭਾਰੀਆਂ ਭਾਰੀਆਂ ਵਸਤੂਆਂ ਨਾ, ਉਹ ਖਾਲੀ ਕਰ ਦਿਓ ਦਿਸ਼ਾ, ਸਾਫ਼ ਝਾੜੂ ਫਿਰਿਆ ਹੋਵੇ, ਕਿਉਂਕਿ ਪੱਛਮ ਦਾ ਭਾਗ ਸ਼ਨੀ ਦਾ ਹੈ ਤੇ ਨਾਰਾਜ਼ ਹੋ ਗਿਆ ਤਾਂ ਤੁਹਾਨੂੰ ਪਤਾ ਹੀ ਆ, ਆਮਦਨ ਹੋਣੋਂ ਤਾਂ ਰਹਿ ਹੀ ਜਾਣੀ ਹੈ, ਤਾਂ ਕਰਜ਼ਾ ਕਿੱਦਾਂ ਲਾਹੁਣਾ ਹੈ। ਇਹ ਵੀਡੀਓ ਉਹਨਾਂ ਲਈ ਨਹੀਂ ਆ ਜਿਹੜੇ ਝਟਕਿਆਂ ਨਾਲ ਕਰੋੜਪਤੀ ਬਣਨ ਦੇ ਸੁਪਨੇ ਦੇਖਦੇ ਆ। ਸਾਥੀਓ, ਯਾਦ ਰੱਖ ਲਓ, ਇਹ ਵੀਡੀਓ ਉਹਨਾਂ ਲਈ ਆ ਜੋ ਵਾਅਦਿਆਂ ਦੀ ਨਹੀਂ, ਆਪਣੇ ਕਰਮਾਂ ਦੀ ਕਦਰ ਕਰਦੇ ਆ। ਉਪਾਅ ਕਰੋ, ਮਿਹਨਤ ਕਰੋ, ਵਿਸ਼ਵਾਸ ਕਰੋ। ਕਿਸਮਤ ਨੂੰ ਤਾਂ ਝੁਕਣਾ ਪੈਂਦਾ ਨਾ, ਕਿਸਮਤ ਝੁਕਾਉਣੀ ਆਪਾਂ ਇਹਨਾਂ ਟੋਟਕਿਆਂ ਨਾਲ। ਫੈਸਲਾ ਤੁਹਾਡਾ, ਤੁਸੀਂ ਉਹਨਾਂ ਵਿੱਚ ਜੇ ਆਪਣੇ ਦਿਲ 'ਚ ਉਮੀਦ ਰੱਖਦੇ ਹੋ ਕਿ ਮੇਰੀ ਅਗਲੀ ਪੀੜ੍ਹੀ ਸੁਖੀ ਹੋ ਜਾਏ, ਮੈਂ ਮਿਹਨਤ ਕਰ ਲਾਂ, ਤਾਂ ਮਿਹਨਤ ਤੋਂ ਡਰਨਾ ਨਹੀਂ ਹੈ। ਅਮਲ ਕਰੋ ਇਹਨਾਂ ਟੋਟਕਿਆਂ 'ਤੇ। ਕਰਜ਼ਾ ਕੋਈ ਰੋਗ ਨਹੀਂ ਹੈ, ਲੈਂਦੇ ਆ ਲੋਕ, ਕੋਈ ਗੱਲ ਨਹੀਂ, ਲੋੜ ਪਈ ਹੈ ਲੈ ਲਿਆ, ਪਰ ਜੇ ਲੰਮੇ ਸਮੇਂ ਤੱਕ ਰਹਿੰਦਾ ਰਹੇਗਾ ਤਾਂ ਫਿਰ ਤੁਹਾਡੇ ਜੀਵਨ ਨੂੰ ਘੁਣ ਵਾਂਗ ਲੱਗ ਜਾਏਗਾ ਤੇ ਤੁਹਾਡੀਆਂ ਖੁਸ਼ੀਆਂ ਨਿਗਲ ਰਹੇਗਾ। ਸੋ ਮੈਂ ਫਿਰ ਕਹਿ ਰਹੀ ਹਾਂ, ਇਹ ਉਪਾਅ ਚਮਤਕਾਰ ਨਹੀਂ ਆ, ਪਰ ਇਹ ਐਕੂਰੇਟ ਉਪਾਅ ਨੇ। ਸਹੀ ਨੀਅਤ, ਸਹੀ ਮਿਹਨਤ, ਸਹੀ ਸਹੀ ਧੀਰਜ ਦੇ ਨਾਲ ਕਰੋਗੇ, ਫਲ ਮਿਲਣਗਾ ਤੈਅ ਆ। ਜੇ ਤੁਸੀਂ ਉਮੀਦ ਨਹੀਂ ਹਾਰੇ ਤਾਂ ਕਰਮਾਂ ਦਾ ਸਾਥ ਨਹੀਂ ਛੱਡਿਆ, ਕਰਜ਼ਾ ਵੀ ਉਤਰਨਾ, ਆਮਦਨ ਵੀ ਗਰੰਟੀ ਮਿਲੇਗੀ। ਜੇ ਮੇਰੀ ਵੀਡੀਓ ਤੁਹਾਨੂੰ ਸਿਰਫ ਉਪਾਅ ਨਹੀਂ, ਸੋਚਣ ਦੀ ਨਵੀਂ ਦਿਸ਼ਾ ਤੁਹਾਨੂੰ ਲੱਗਦਾ ਕਿ ਮੈਂ ਦਿੰਨੀ ਹਰ ਵਾਰੀ ਤੁਹਾਨੂੰ ਇੱਕ ਨਵੇਂ ਵੱਖਰੇ ਐਂਗਲ ਤੋਂ ਜੀਵਨ ਨੂੰ ਜਿਉਣ ਦਾ ਢੰਗ ਦੱਸਦੀ ਹਾਂ, ਤਾਂ ਤੁਸੀਂ ਆਪਣੇ ਪਰਿਵਾਰ 'ਚ, ਦੋਸਤਾਂ 'ਚ ਜਾਂ ਉਹਨਾਂ ਲੋਕਾਂ ਦੇ ਨਾਲ ਇਸ ਵੀਡੀਓ ਨੂੰ ਜ਼ਰੂਰ ਸਾਂਝੀ ਕਰ ਦਿਓ ਸਾਥੀਓ, ਜੋ ਕਰਜ਼ੇ 'ਚ ਡੁੱਬੇ ਪਏ ਆ, ਹੈ ਨਾ, ਉਹਨਾਂ ਨੂੰ ਰਾਹ ਨਹੀਂ ਲੱਭ ਰਿਹਾ, ਵਿਚਾਰਿਆਂ ਦਾ ਭਲਾ ਹੋ ਜਾਏਗਾ। ਸ਼ੇਅਰ ਕਰ ਦਿਆ ਕਰੋ। ਮਿਹਨਤ ਤੁਹਾਡੀ ਹੈ, ਰਾਹ ਮੇਰਾ ਹੈ, ਮੈਂ ਦੱਸ ਰਹੀ ਹਾਂ, ਮੈਨੂੰ ਪਰਮਾਤਮਾ ਦੱਸ ਰਿਹਾ, ਸੋਝੀ ਦੇ ਰਿਹਾ, ਤੁਹਾਡੇ ਨਾਲ ਮੈਂ ਉਸ ਸੋਝੀ ਨੂੰ ਸ਼ੇਅਰ ਕਰ ਰਹੀ ਹਾਂ। ਇਸ ਲਈ ਯਕੀਨਨ ਨਤੀਜੇ ਤੁਹਾਡੇ ਹੱਕ 'ਚ ਹੋਣਗੇ। ਕਮੈਂਟ ਕਰਕੇ ਮੇਰੇ ਕੋਲੋਂ ਪੋਜ਼ਿਟਿਵ ਐਨਰਜੀ ਲੈਣੀ ਹੈ, ਕਿਉਂਕਿ ਸਪਿਰਚੁਅਲ ਹੀਲਰ ਵੀ ਹਾਂ ਮੈਂ। ਤੁਸੀਂ ਆਪੋ ਆਪਣੇ ਧਰਮ ਅਨੁਸਾਰ ਕੁਝ ਵੀ ਚੰਗੀ ਇੱਕ ਲਾਈਨ ਲਿਖ ਦਿਓ ਕਮੈਂਟ 'ਚ, ਚਾਹੇ ਸ਼ੁਕਰਾਨਾ ਲਿਖ ਦਿਓ, ਚਾਹੇ ਅਰਦਾਸ ਲਿਖ ਦਿਓ, ਚਾਹੇ ਕੋਈ ਵੀ ਦਿਵਯ ਸ਼ਬਦ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਇੱਕ ਹੋਰ ਸੁਚੱਜੇ, ਇਮਾਨਦਾਰ ਤੇ ਜੀਵਨ ਬਦਲਣ ਵਾਲੇ ਵਿਸ਼ੇ ਨਾਲ। ਵੀਡੀਓ ਚੰਗੀ ਲੱਗੀ ਹੈ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਆਪਣੀ ਰਾਏ ਕਮੈਂਟ 'ਚ ਜ਼ਰੂਰ ਦੱਸਿਆ ਕਰੋ। ਨਹੀਂ ਬੋਲਦੇ ਤੁਸੀਂ, ਕੋਈ ਵੀਡੀਓ ਬਣਾਉਣ ਲਈ ਸਾਰਾ ਦਿਨ ਲਾ ਦਿੰਦਾ, ਮਿਹਨਤ ਕਰਦਾ, ਤੁਸੀਂ ਇੱਕ ਕਮੈਂਟ ਨਹੀਂ ਕਰ ਸਕਦੇ? ਆਪ ਮੇਰਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਦਿਓ। ਟਿਲ then bye bye, ਆਪਣਾ ਖਿਆਲ ਰੱਖਣਾ।